ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ। ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ 'ਚ ਐਂਡ ਤੱਕ ਜਰੂਰ ਬਣੇ ਰਹੋ, ਕਿਉਂਕਿ ਬਹੁਤ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਪਹੁੰਚੇ ਹਾਂ ਤੁਹਾਡੇ ਵਾਸਤੇ ਦਸ਼ਮੇਸ਼ ਕਲਾਥ ਹਾਊਸ ਸੋਡਲਾ ਕਲਾਂ ਤੋਂ। ਬਹੁਤ ਸੋਹਣਾ ਕੱਪੜਾ ਆਇਆ ਜੀਨਤ ਮਿੱਲ ਦਾ, ਪਿਓਰ ਕੈਮਰਿਕ ਹੋਊਗੀ। ਕੱਪੜਾ ਚੈੱਕ ਕਰ ਲਓ ਜੀ, ਬਿਲਕੁਲ ਸੌਫਟ ਕੈਮਰਿਕ ਹੋਊਗੀ। ਲਓ ਜੀ, ਚੈੱਕ ਕਰ ਲਓ, 72 72 ਕੈਮਰਿਕ ਆ, ਫਾਉਲ ਪ੍ਰਿੰਟ ਹੋਊਗਾ ਸਾਰੇ ਤੇ। ਬਹੁਤ ਟੌਪ ਟੌਪ ਦੇ ਡਿਜ਼ਾਈਨ ਪਹੁੰਚ ਗਏ ਜੀ, ਸਾਰੇ ਨਵੇਂ ਤੋਂ ਨਵੇਂ ਡਿਜ਼ਾਈਨ ਪਹੁੰਚ ਗਏ, ਸਾਰੇ ਦਿਖਾਵਾਂਗੇ ਤੁਹਾਨੂੰ। ਲਓ, ਚੈੱਕ ਕਰੋ ਜੀ, ਸਾਰੇ ਸੋਲੋ ਦੇ ਵਿੱਚ ਪ੍ਰਿੰਟ ਹੋਣਗੇ, ਸੈੱਟ ਵਾਈਜ਼ ਮਾਲ ਕੋਈ ਨਹੀਂ ਹੋਊਗਾ, ਇਕੱਲੇ ਇਕੱਲੇ ਥਾਨ ਹੋਣਗੇ। ਲਓ ਜੀ, ਚੈੱਕ ਕਰੀ ਚਲੋ, ਗ੍ਰੇ ਦੇ ਵਿੱਚ ਕਿੰਨਾ ਸੋਹਣਾ ਪ੍ਰਿੰਟ ਹੈ ਜੀ, ਬਹੁਤ ਸੋਹਣਾ ਆਰਟੀਕਲ ਹੈ, ਕਿਆ ਬਾਤ ਹੈ। ਲਓ ਜੀ, ਅੱਗੇ ਵਾਈਟ ਦੇ ਵਿੱਚ ਕਾਫੀ ਪ੍ਰਿੰਟ ਹੈ ਤੇ ਬਲੈਕ ਪ੍ਰਿੰਟ ਹੈ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਜੀ ਪ੍ਰਿੰਟ, ਕਿਆ ਬਾਤ ਹੈ ਜੀ। ਤੇ ਇੱਕ ਵਾਰੀ ਫੇਰ ਕਹਿਣਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਚ ਐਂਡ ਤੱਕ ਬਣੇ ਰਹੋ, ਕਿਉਂਕਿ ਬਹੁਤ ਸੋਹਣੇ ਸੋਹਣੇ ਪ੍ਰਿੰਟ ਓਪਨ ਕਰੇ ਨੇ ਅੱਜ ਤੁਹਾਡੇ ਲਈ। ਲਓ ਜੀ, ਚੈੱਕ ਕਰੀ ਚੱਲੋ ਤੇ ਲਾਵਾਂਗੇ ਤਾਂ ਐਤਵਾਰ ਤੱਕ ਪੂਰਾ ਮੇਲਾ। ਜਰੂਰ ਵਿਜ਼ਿਟ ਕਰੋ ਦਸ਼ਮੇਸ਼ ਕਲਾਥ ਹਾਊਸ ਸੋਡਲਾ ਕਲਾਂ। ਦੇਖ, ਚੈੱਕ ਕਰੋ ਜੀ, ਕਿਆ ਬਾਤ ਹੈ ਕਲਰ ਜੀ, ਸਕਾਈ ਕਲਰ। ਲਓ ਜੀ, ਅੱਗੇ ਮੋਰ ਪੰਖੀਆ ਕਲਰ ਆਇਆ, ਬਹੁਤ ਸੋਹਣਾ ਪ੍ਰਿੰਟ ਹੈ। ਲਓ ਜੀ, ਕਿਆ ਬਾਤ ਹੈ, ਕਰੀ ਚੱਲੋ ਪ੍ਰਿੰਟ ਚੈੱਕ ਜੀ, ਕਿਆ ਬਾਤ ਹੈ ਜੀ। ਸੁਪਰ ਹਿੱਟ ਡਿਜ਼ਾਈਨ ਹੋਰ ਪਹੁੰਚ ਗਿਆ ਇੱਕ ਜੀ, ਕਿਆ ਬਾਤ ਹੈ, ਕਰੋ ਚੈੱਕ ਜੀ, ਕਿਆ ਬਾਤ ਹੈ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ ਜੀ। ਦੇਖੋ ਜੀ, ਲਓ ਜੀ, ਇੱਕ ਬੂਟੀ ਦੇ ਵਿੱਚ ਆ ਗਿਆ, ਬਹੁਤ ਸੋਹਣਾ ਕਲਰ ਹੈ ਜੀ ਇਹ ਵੀ, ਪਿੰਕ ਕਲਰ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਹੈਗਾ। ਲਓ ਜੀ, ਟਾਈ ਐਂਡ ਡਾਈ ਦੇ ਵਿੱਚ ਵੀ ਡਿਜ਼ਾਈਨ ਪਹੁੰਚ ਗਏ ਬਹੁਤ ਸੋਹਣੇ। ਤੇ ਜਿਹੜਾ ਜਿਹੜਾ ਤੁਹਾਨੂੰ ਪ੍ਰਿੰਟ ਪਸੰਦ ਹੈ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਕਿਆ ਬਾਤ ਹੈ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਪਹੁੰਚੇ ਹਾਂ ਤੁਹਾਡੇ ਵਾਸਤੇ। ਕੱਪੜਾ ਹੋਊਗਾ ਬਿਲਕੁਲ ਸੌਫਟ, ਰੂੰ ਵਰਗਾ ਕੱਪੜਾ ਹੋਊਗਾ ਜੀ, ਨਾ ਕੋਈ ਇਹਦੀ ਸ਼ਿਕਾਇਤ ਆ ਕੱਪੜੇ ਦੀ ਬਿਲਕੁਲ, ਨਾ ਬੁਰ ਆਵੇ ਨਾ ਰੰਗ ਨਿਕਲੇ। ਲਓ ਜੀ, ਕਰੀ ਚੱਲੋ ਚੈੱਕ, ਕਿਆ ਬਾਤ ਹੈ। ਇਹ ਵੀ ਡਿਜ਼ਾਈਨ ਬਹੁਤ ਸੁਪਰ ਹਿੱਟ ਡਿਜ਼ਾਈਨ ਹੈ ਜੀ, ਕਿਆ ਬਾਤ ਹੈ। ਪ੍ਰਿੰਟ ਵੀ ਚੈੱਕ ਕਰੋ, ਬਾ ਕਮਾਲ ਪ੍ਰਿੰਟ ਪਹੁੰਚੇ ਨੇ, ਬਹੁਤ ਟੌਪ ਕੱਪੜਾ। ਲਓ ਜੀ, ਸੁਪਰ ਹਿੱਟ ਡਿਜ਼ਾਈਨ ਓਪਨ ਹੋ ਜਾਂਦੇ ਨੇ ਸਾਰੇ, ਕਿਆ ਬਾਤ ਹੈ। ਲਓ ਜੀ, ਚੈੱਕ ਕਰੀ ਚੱਲੋ। ਲਓ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਪਹੁੰਚ ਗਏ ਤੁਹਾਡੇ ਵਾਸਤੇ। ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ ਜੀ। ਲਓ, ਜੈਪੁਰੀ ਡਿਜ਼ਾਈਨ ਦੇ ਵਿੱਚ ਬਹੁਤ ਸੋਹਣਾ ਕਲਰ ਆ ਗਿਆ ਜੀ। ਦੇਖੋ ਜੀ, ਕਿਆ ਬਾਤ ਹੈ, ਕਲਰ ਚੈੱਕ ਕਰੀ ਚੱਲੋ ਜੀ। ਲਾਈਟ ਸ਼ੇਡ ਦੇ ਵਿੱਚ, ਕਰੀਮ ਕਲਰ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਪਹੁੰਚਿਆ ਗਾ। ਦੇਖੋ ਜੀ, ਕਿਆ ਬਾਤ ਹੈ ਜੀ, ਸੁਪਰ ਹਿੱਟ ਡਿਜ਼ਾਈਨ ਹੈ ਇਹ ਵੀ ਜੀ। ਲਓ, ਕੱਪੜਾ ਚੈੱਕ ਕਰ ਲਓ ਫੇਰ ਤੋਂ, ਬਰੀਕੀ ਦੇ ਵਿੱਚ ਬਹੁਤ ਸੋਹਣਾ ਕੱਪੜਾ ਜੀ। ਦੇਖੋ ਜੀ, ਕਿਆ ਬਾਤ ਹੈ, ਨੇਵੀ ਕਲਰ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਆਇਆ ਆਪਣੇ ਲਈ, ਓਪਨ ਹੋਇਆ ਜੀ। ਦੇਖੋ ਜੀ, ਬਹੁਤ ਸੁਪਰ ਹਿੱਟ ਪ੍ਰਿੰਟ ਪਹੁੰਚੇ ਨੇ ਸਾਰੇ। ਤੇ ਸਾਰੇ ਪਹੁੰਚੋ ਜੀ, ਜਿਹਨੂੰ ਜਿਹਨੂੰ ਮਾਲ ਚਾਹੀਦਾ, ਹੋਲਸੇਲ ਤੇ ਰਿਟੇਲ ਦੇ ਵਿੱਚ ਮਾਲ ਉਪਲਬਧ ਹੈ ਜੀ। ਦੇਖੋ ਜੀ, ਕਿਆ ਬਾਤ ਹੈ, ਸ਼ੇਡ ਚੈੱਕ ਕਰੋ, ਬਹੁਤ ਸੋਹਣਾ ਸ਼ੇਡ ਹੈ ਤੇ ਪ੍ਰਿੰਟ ਵੀ ਬਿਲਕੁਲ ਲੇਟੈਸਟ ਪ੍ਰਿੰਟ ਨੇ ਸਾਰੇ ਜੀ। ਕਰੀ ਚੱਲੋ ਚੈੱਕ ਜੀ। ਲੈ ਆਓ ਜੀ ਅੱਗੇ। ਦੇਖੋ ਜੀ, ਅੱਗੇ ਇੱਕ ਹੋਰ ਬਹੁਤ ਸੋਹਣਾ ਆਰਟੀਕਲ ਪਹੁੰਚਿਆ, ਨਵਾਂ ਪ੍ਰਿੰਟ ਹੈ ਬਿਲਕੁਲ। ਕਰੋ ਜੀ ਚੈੱਕ, ਬਹੁਤ ਡਿਮਾਂਡ ਸੀਗੀ ਇਹ ਪ੍ਰਿੰਟ ਦੀ, ਇਹ ਰੀਸਟਾਕ ਕੀਤਾ ਗਾ ਡਿਜ਼ਾਈਨ ਆਪਾਂ ਨੇ। ਹਾਂ, ਲਿਆਓ ਜੀ ਅੱਗੇ, ਦਿਖਾਈ ਚੱਲੋ ਜੀ ਹੋਰ। ਕਿਆ ਬਾਤ ਹੈ ਜੀ, ਆਹ ਬਹੁਤ ਸੋਹਣਾ ਕਲਰ ਆਇਆ ਇੱਕ ਅੱਗੇ। ਦੇਖੋ ਜੀ, ਕਿਆ ਬਾਤ ਹੈ, ਬਹੁਤ ਸੁਪਰ ਹਿੱਟ ਕਲਰ ਹੈ ਜੀ, ਪੂਰੀ ਡਿਮਾਂਡ ਸੀਗੀ ਸਾਰਿਆਂ ਦੀ। ਲਓ ਜੀ, ਕਰੀ ਚੱਲੋ ਚੈੱਕ। ਲਓ ਜੀ, ਕਿਆ ਬਾਤ ਹੈ, ਮਹਿਰੂਨ ਕਲਰ ਦੇ ਵਿੱਚ ਹੈਗਾ, ਬਹੁਤ ਸੋਹਣਾ ਗਾ।
ਕਿਆ ਬਾਤ ਹੈ, ਬਹੁਤ ਸੁਪਰ ਹਿੱਟ ਡਿਜ਼ਾਈਨ ਪਹੁੰਚੇ ਨੇਗੇ ਸਾਰੇ। ਲਓ ਜੀ, ਕਰੋ ਚੈੱਕ ਜੀ। ਘੱਟੋ ਘੱਟ 150 ਤੋਂ 200 ਡਿਜ਼ਾਈਨ ਪਹੁੰਚ ਗਿਆ। ਮਾਲ ਪੂਰੀ ਕੁਆਂਟੀਟੀ ਦੇ ਵਿੱਚ ਮਿਲ ਜੂਗਾ, ਜਿਹਨੂੰ ਜਿੰਨਾ ਮਾਲ ਚਾਹੀਦਾ ਪੂਰੇ ਫਾਇਦੇ ਨਾਲ ਦਵਾਂਗੇ ਜੀ। ਚੈੱਕ ਕਰੀ ਚੱਲੋ, ਜਿਹਨੂੰ ਵੀ ਜਿੰਨਾ ਜਿੰਨਾ ਮਾਲ ਚਾਹੀਦਾ ਓਨਾ ਓਨਾ ਮਾਲ ਮਿਲ ਜੂ। ਕਿਆ ਬਾਤ ਹੈ, ਕਰੋ ਜੀ ਡਿਜ਼ਾਈਨ ਚੈੱਕ ਤੇ ਕਲਰ ਬਿਲਕੁਲ ਨਵੇਂ ਡਿਜ਼ਾਈਨ ਨੇ, ਨਵੇਂ ਨਵੇਂ ਰੰਗ ਪਹੁੰਚੇ ਨੇ ਸਾਰੇ। ਦੇਖੋ, ਪ੍ਰਿੰਟ ਚੈੱਕ ਕਰੋ, ਫਾਉਲ ਪ੍ਰਿੰਟ ਹੋਊਗਾ ਸਾਰਾ ਵਿੱਚ, ਬਰੀਕੀ ਦੇ ਵਿੱਚ ਚੈੱਕ ਕਰ ਲਓ। ਦੇਖੋ ਜੀ, ਕਿਆ ਬਾਤ ਹੈ ਜੀ। ਅੱਗੇ ਡਿਜ਼ਾਈਨ ਚੈੱਕ ਕਰੋ ਜੀ, ਸੁਪਰ ਹਿੱਟ ਡਿਜ਼ਾਈਨ ਹੈ ਜੀ, ਕਿਆ ਬਾਤ ਹੈ। ਬਹੁਤ ਸੋਹਣੇ ਸੋਹਣੇ ਨਵੇਂ ਨਵੇਂ ਪ੍ਰਿੰਟ ਪਹੁੰਚੇ ਨੇ ਸਾਰੇ ਜੀ। ਦਿਖਾਓ ਜੀ ਅੱਗੇ ਹੋਰ ਦਿਖਾਓ, ਕਿਆ ਬਾਤ ਹੈ ਜੀ, ਪ੍ਰਿੰਟ ਹੀ ਬਹੁਤ ਸੋਹਣਾ ਜੀ। ਲਓ, ਕਰੀ ਚੱਲੋ ਚੈੱਕ ਜੀ। ਲਓ ਜੀ, ਹੋਰ ਆ ਗਿਆ ਅੱਗੇ ਡਿਜ਼ਾਈਨ ਇੱਕ, ਦੇਖੋ ਜੀ, ਕਿਆ ਬਾਤ ਹੈ ਡਿਜ਼ਾਈਨ ਜੀ, ਸੁਪਰ ਹਿੱਟ ਡਿਜ਼ਾਈਨ ਪਹੁੰਚਿਆ ਜੀ, ਕਿਆ ਬਾਤ ਹੈ ਜੀ। ਲਓ, ਵਾਹ ਜੀ ਵਾਹ, ਜਾਮ ਦੇ ਵਿੱਚ ਵੀ, ਇਹ ਵੀ ਵਿੱਚ ਹੀ ਹੈ ਇਹਦੇ, ਜਾਮ ਪਹੁੰਚ ਗਈ। ਦੇਖੋ, ਜਾਮ ਦਾ ਕੱਪੜਾ ਪੇਜ ਚੈੱਕ ਕਰੋ ਜੀ, ਬਹੁਤ ਸੋਹਣੀ ਜਾਮ ਹੈਗੀ। ਜੀਨਤ ਮਿੱਲ ਦਾ ਸਾਰਾ ਮਾਲ ਹੋਊਗਾ। ਕਰੋ ਚੈੱਕ ਜੀ ਡਿਜ਼ਾਈਨ, ਕਿਆ ਬਾਤ ਹੈ ਜੀ, ਸੁਪਰ ਹਿੱਟ ਹੈ ਜੀ। ਵਾਹ ਜੀ ਵਾਹ, ਕਿਆ ਬਾਤ ਹੈ, ਕਰੋ ਚੈੱਕ ਜੀ, ਸੁਪਰ ਹਿੱਟ ਡਿਜ਼ਾਈਨ ਪਹੁੰਚ ਗਏ ਸਾਰੇ। ਲਓ, ਇਹ ਵੀ ਪ੍ਰਿੰਟ ਜਾਮ ਦੇ ਵਿੱਚ ਹੈ ਜੀ। ਕਰੋ ਜੀ ਪ੍ਰਿੰਟ ਚੈੱਕ ਕਰੋ ਜੀ ਪਹਿਲਾਂ ਤੁਸੀਂ, ਸੁਪਰ ਹਿੱਟ ਹੈ ਜੀ ਪ੍ਰਿੰਟ, ਬਹੁਤ ਸੋਹਣਾ ਡਿਜ਼ਾਈਨ ਹੈਗਾ। ਦਿਖਾਓ ਜੀ ਅੱਗੇ ਜੀ। ਕਿਆ ਬਾਤ ਹੈ ਜੀ, ਕਿਆ ਬਾਤ ਹੈ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਪ੍ਰਿੰਟ ਕਰੋ ਚੈੱਕ ਜੀ, ਸੁਪਰ ਹਿੱਟ ਡਿਜ਼ਾਈਨ ਹੈ ਜੀ, ਕਿਆ ਬਾਤ ਹੈ। ਓਹੋ, ਲਓ ਜੀ, ਡਿਜ਼ਾਈਨ ਕਰ ਲਓ ਚੈੱਕ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਲਓ ਜੀ, ਦਿਖਾਓ ਅੱਗੇ ਜੀ। ਲਓ, ਪੀਚ ਕਲਰ ਦੇ ਵਿੱਚ ਲੈ ਕੇ ਆਇਆ ਤੁਹਾਡੇ ਵਾਸਤੇ, ਬਹੁਤ ਸੋਹਣਾ ਡਿਜ਼ਾਈਨ ਹੈਗਾ। ਦੇਖੋ ਜੀ, ਸੁਪਰ ਹਿੱਟ ਡਿਜ਼ਾਈਨ ਪਹੁੰਚੇ ਨੇ ਸਾਰੇ, ਕਿਆ ਬਾਤ ਹੈ। ਲਓ ਜੀ, ਮਸਟਰਡ ਸ਼ੇਡ ਦੇ ਵਿੱਚ ਆ ਗਿਆ ਜਾਮ ਪ੍ਰਿੰਟ, ਬਹੁਤ ਸੋਹਣਾ। ਲਓ ਜੀ, ਕਿਆ ਬਾਤ ਹੈ ਜੀ, ਸੁਪਰ ਹਿੱਟ ਡਿਜ਼ਾਈਨ ਪਹੁੰਚ ਗਏ। ਹੋਰ ਬਹੁਤ ਮਾਲ ਓਪਨ ਹੋ ਗਿਆ। ਦੇਖੋ ਜੀ, ਢੇਰਾਂ ਦੇ ਢੇਰ ਲੱਗੇ ਪਏ ਨੇ। ਜਿਹਨੂੰ ਜਿਹਨੂੰ ਜਿੰਨਾ ਮਾਲ ਚਾਹੀਦਾ ਪਹੁੰਚੋ ਜੀ, ਵਿਜ਼ਿਟ ਕਰੋ ਦਸ਼ਮੇਸ਼ ਕਲਾਥ ਹਾਊਸ, ਕੋਟਲਾ ਕਲਾਂ। ਓਕੇ ਜੀ, ਧੰਨਵਾਦ ਜੀ।